ਸੌਰੀ ਸੌਰੀ ਸੌਰੀ, ਨਹੀਂ ਉਹ ਨਹੀਂ ਨਾ ਹੋਇਆ, ਹੋ ਗਿਆ।
ਹੋ ਗਿਆ ਜੀ।
ਹਾਂ ਆ ਜੀ ਜੈਤੋ ਦੇ ਵਿੱਚ ਆਏ। ਆਹ ਦੇਖੋ ਕਿੰਨੇ ਢੱਟੇ ਫਿਰਦੇ ਆ। ਆਹ ਵੇਖੋ, ਇਹ ਇਹ ਨਿੱਤ ਆਉਂਦੇ ਆ ਇੱਥੇ, ਸੱਤ ਅੱਠ ਢੱਟੇ ਆ ਘੱਟੋ ਘੱਟ। ਆਹ ਮਾੜਾ ਜੁੜਿਓ, ਆਹ ਦੇਖੋ ਲੋਕੋ, ਆਹ ਆਹ ਕੰਮ ਵੇਖੋ ਯਾਰ, ਕਿੱਡੇ ਕਿੱਡੇ ਆ ਇਹ। ਇਹਨਾਂ ਨੇ ਪਹਿਲਾਂ ਇੱਥੇ ਮੋਟਰਸਾਈਕਲ ਸਿੱਟਤਾ ਇੱਕ, ਦੋ ਤਿੰਨ ਬੰਦਿਆਂ ਦੇ ਵਿੱਚ ਵੱਜੇ ਇਹ। ਇਹ ਬਹੁਤ ਮਾੜੀ ਗੱਲ ਆ ਇਹ। ਜਦੋਂ ਸੈਂਟਰ ਸਰਕਾਰ ਆਪਣੇ ਤੋਂ ਟੈਕਸ ਲੈਂਦੀ ਆ, ਗਊ ਟੈਕਸ ਲੈਂਦੀ ਆ, ਫਿਰ ਉਹ ਕੋਈ ਵੱਡੇ ਵੱਡੇ ਉਹ ਕਿਉਂ ਨਹੀਂ ਬਣਾਉਂਦੀ? ਵੱਡੀਆਂ ਵੱਡੀਆਂ ਗਊਸ਼ਾਲਾਵਾਂ ਬਣਾਉਣ, ਗਊਸ਼ਾਲਾ ਬਣਨੀ ਚਾਹੀਦੀ ਇਹਨਾਂ ਵਾਸਤੇ। ਇਹ ਹੈ ਵੀ ਤਗੜੇ ਤਗੜੇ ਢੱਠੇ ਆ ਇਹ, ਵੇਖੋ ਸੱਤ ਅੱਠ ਉਹ ਗਲੀ 'ਚ ਫਿਰਦੇ ਆ ਕੋ। ਇਹ ਇਹ ਬਹੁਤ ਮਾੜੀ ਗੱਲ ਆ ਇਹ। ਜਦੋਂ ਸਰਕਾਰ ਟੈਕਸ ਲੈਂਦੀ ਹੈ ਤੇ ਇਹਨਾਂ ਨੂੰ ਕੋਈ ਵੱਡੀਆਂ ਵੱਡੀਆਂ ਗਊਸ਼ਾਲਾਵਾਂ ਬਣਾਉਣ। ਜਿਹੜੇ ਪੰਜਾਬ ਦੇ ਲੋਕ ਆ ਨਾ, ਜਿਹੜੇ ਆਪਣੇ ਪੰਜਾਬ ਦੇ ਲੋਕ ਆ, ਉਹ ਗਊਸ਼ਾਲਾ ਦੇ ਵਿੱਚ ਦਾਨ ਬਹੁਤ ਕਰ ਦੇਣਗੇ। ਜੇ ਸਰਕਾਰ ਗਊਸ਼ਾਲਾ ਬਣਾ ਦੇ ਤਾਂ ਲੋਕ ਆ ਜਿਹੜੇ ਪੰਜਾਬ ਦੇ ਲੋਕ ਆ ਜਿਹੜੇ, ਉਹ ਗਊਸ਼ਾਲਾਵਾਂ ਦੇ ਵਿੱਚ ਦਾਨ ਕਰ ਕਰਕੇ ਇਹ ਕੰਮ ਕਰ ਦੇਣਗੇ, ਐਡੀ ਕੋਈ ਗੱਲ ਨਹੀਂ। ਸਰਕਾਰ ਨੂੰ ਥੋੜਾ ਜਿਹਾ ਹੰਬਲਾ ਮਾਰਨਾ ਚਾਹੀਦਾ। ਅਸੀਂ ਕੋਈ ਮਾੜਾ ਨਹੀਂ ਆਂਦੇ ਸਰਕਾਰ ਨੂੰ, ਪਰ ਹੁਣ ਆਹ ਵੇਖੋ ਵੀ ਇਹ ਯਾਰ ਕੋਈ ਬੰਦਾ ਮਾਰਤਾ, ਕਿਸੇ ਦੀ ਗੱਡੀ ਸਿੱਟਤੀ, ਕਿਸੇ ਮੋਟਰਸਾਈਕਲ ਸਿੱਟਤਾ, ਹੈਂ ਉੱਥੇ ਇੱਕ ਸਕੂਟਰੀ ਸਿੱਟ ਕੇ ਪਹਿਲਾਂ ਇਹ ਇਹ ਸਾਡੇ ਮਗਰ ਪੈ ਗਏ ਸੀ ਪਹਿਲਾਂ ਇਹ। ਦੱਸੋ ਕੀ ਹਾਲ ਹੈ ਇਹ? ਹੈਂ ਉਹ ਉਹੀ ਗੱਲ ਹੈ, ਇਹ ਬਹੁਤ ਮਾੜੀ ਗੱਲ ਹੈ। ਆਹ ਲਾਈਵ ਸ਼ੇਅਰ ਕਰੋ, ਇਹ ਸਰਕਾਰ ਤਾਈਂ ਇਹ ਗੱਲ ਪਹੁੰਚਣੀ ਚਾਹੀਦੀ ਹੈ। ਇਹ ਲਾਈਵ ਨੂੰ ਸ਼ੇਅਰ ਕਰੋ, ਸਰਕਾਰ ਤਾਈਂ ਗੱਲ ਪਹੁੰਚਣੀ ਚਾਹੀਦੀ ਹੈ ਵੀ ਇਹ ਬਹੁਤ ਮਾੜੀ ਗੱਲ। ਇਹ ਰੋਜ਼ਾਨਾ ਆਉਂਦੇ ਆ ਇੱਥੇ, ਇੱਕ ਇੱਕ ਦਿਨ ਨਹੀਂ, ਰੋਜ਼ਾਨਾ ਆਉਂਦੇ ਆ ਇੱਥੇ। ਆ ਪਰਲੇ ਪਾਸੇ ਹੁਣ ਗਲੀ ਮੈਂ ਦਿਖਾ ਨਹੀਂ ਸਕਦਾ, ਜਿਹੜਾ ਗਲੀ ਦੇ ਵਿੱਚ ਇਹਨਾਂ ਨੇ ਸਕੂਟਰੀਆਂ ਸਿੱਟੀਆਂ। ਹੁਣ ਉਹ ਬਾਈ ਆ ਗਿਆ, ਮੈਨੂੰ ਲੱਗਦਾ ਇਹ ਪੈਣਗੇ ਸਕੂਟਰੀ। ਇਹ ਕੋਈ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ?
ਬਹੁਤ ਜ਼ਿਆਦਾ ਮਾੜੀ ਗੱਲ ਹੈ ਜੀ, ਬਹੁਤ ਜ਼ਿਆਦਾ ਮਾੜੀ ਗੱਲ ਹੈ।
ਹੈਂ ਕੀ ਸਰਕਾਰ ਨੂੰ ਸੋਚਣਾ ਚਾਹੀਦਾ ਇੱਥੇ? ਹੈਂ
ਸੋਚਣਾ ਚਾਹੀਦਾ ਜੀ, ਹੁਣ ਆਪਾਂ ਨੂੰ ਪਤਾ ਹੀ ਇੰਨੇ ਐਕਸੀਡੈਂਟ ਹੋਈ ਜਾਂਦੇ ਆ ਜੀ।
ਨਹੀਂ ਨਹੀਂ, ਹੁਣ ਯਾਰ ਆਹ ਬੀਬੀਆਂ ਵਿਚਾਰੀਆਂ, ਆਹ ਭੈਣਾਂ ਆਹ ਲੁਕੀਆਂ ਖੜੀਆਂ, ਇਹ ਗਾਂਹ ਨਹੀਂ ਜਾ ਸਕਦੀਆਂ, ਇਹ ਆਪਦੀ ਗਲੀ 'ਚ ਨਹੀਂ ਜਾ ਸਕਦੀਆਂ। ਹੁਣ ਇਹ ਪਤਾ ਨਹੀਂ ਕਿਤ ਕਦੋਂ ਜਾਣਗੀਆਂ ਇਹ, ਤੇ ਗਾਂਹ ਕਿਸੇ ਦੇ ਘਰੇ ਵੜ ਗਏ ਜਾਂ ਕਿਸੇ ਦਾ ਹੋਰ ਨੁਕਸਾਨ ਕਰਤਾ, ਕੌਣ ਜ਼ਿੰਮੇਵਾਰ ਆ ਦੱਸੋ ਇੱਥੇ? ਦੱਸੋ ਕੌਣ ਜ਼ਿੰਮੇਵਾਰ ਆ ਇਹ? ਆਪਾਂ ਗਊ ਨੂੰ ਮਾਤਾ ਕਹਿੰਦੇ ਆ ਤੇ ਆ ਢੱਠਿਆਂ ਦਾ ਇਹ ਕੌਣ ਆ ਫਿਰ? ਇਹ ਕਿੱਡੀ ਮਾੜੀ ਗੱਲ ਆ ਇਹ ਯਾਰ। ਆਹ ਪਿੱਛੋਂ ਪਹਿਲਾਂ ਇੱਥੇ ਸਾਰੇ ਮੋਟਰਸਾਈਕਲ ਸਿੱਟਤੀ ਸੀ, ਆ ਪਹਿਲਾਂ ਮੇਰੇ 'ਚ ਵੱਜਣਾ ਸੀ, ਇਹ ਮਸਾਂ ਬਚਿਆ ਸੀ।
ਸੋ ਮੇਰੀ ਬੇਨਤੀ ਹੈ ਯਾਰ, ਇਹ ਨਾ ਹੱਲ ਹੋਣਾ ਚਾਹੀਦਾ ਇਹਨਾਂ ਦਾ ਕੋਈ। ਅਜੇ ਗਾਂਹ ਪੰਜ ਛੇ ਵਿੱਚ ਫਿਰਦੇ ਆ ਇਹ, ਇਹ ਪਤਾ ਨਹੀਂ ਹੁਣੇ ਕਿਹਨੂੰ ਮਾਰਨਗੇ, ਜੇ ਉਧਰ ਭੁੱਛਰੇ ਫਿਰਦੇ ਵਿੱਚ ਲੋਕ ਇਹਨਾਂ ਨੂੰ ਵਿਚਾਰੇ ਹਟਾ ਨਹੀਂ ਸਕਦੇ, ਮੂਹਰੋਂ ਗਲੀ ਬੰਦ ਕੀਤੀ ਪਈ ਹੈ। ਦੱਸੋ ਕੀ ਚੰਗੀ ਗੱਲ ਹੈ? ਆ ਜੁੜਿਓ ਮਾੜਾ, ਦੱਸਿਓ ਜੀ ਆਵਾਜ਼ ਆਉਂਦੀ ਹੈ? ਇਹ ਦੇਖਦੇ ਆ ਤੁਹਾਨੂੰ ਆਹ ਕੰਮ, ਆਹ ਦੇਖ ਲਓ। ਹੈਂ, ਉਹ ਹੁਣ ਇਹ ਭੱਜੇ ਜਾਂਦੇ ਆ, ਕਾਹੇ ਚ ਵੱਜੇ, ਕਿਸੇ ਦਾ ਨੁਕਸਾਨ ਕਰਤਾ, ਕੌਣ ਜ਼ਿੰਮੇਵਾਰ ਹੈ ਇਹ? ਬਾਈ ਜੀ ਬਹੁਤ ਮਾੜੀ ਗੱਲ ਹੈ ਇਹ। ਓਏ ਉਹ ਹੋ ਵੇਖੋ, ਉਹ ਇਹ ਉੱਥੇ ਲੜ ਪਏ ਫੇਰ ਉੱਥੇ। ਦੱਸੋ ਯਾਰ ਭੈ ਕੀ ਕਰੂਗਾ ਬੰਦਾ? ਮਾੜੀ ਗੱਲ ਹੈ ਇਹ। ਇੰਨਾ ਕਿੰਨਾ ਕੁ ਕੰਮ ਹੈ ਜੇ ਇੱਕ ਇੱਕ ਜ਼ਿਲ੍ਹੇ ਦੇ ਵਿੱਚ, ਇੱਕ ਜ਼ਿਲ੍ਹੇ 'ਚ ਦੋ ਗਊਸ਼ਾਲਾ ਬਣਾ ਦੇਣ ਵੱਡੀਆਂ, ਠੀਕ ਹੈ, ਤੇ ਸਾਰਾ ਕੁਛ ਇਹ ਸਾਂਭ ਜੂਗਾ। ਜਾਂ ਫਿਰ ਇਹਨਾਂ ਦਾ ਕੋਈ ਹੋਰ ਹੱਲ ਕਰੋ। ਇਹ ਹੁਣ ਭੱਜੇ ਤੁਰੇ ਜਾਂਦੇ ਆ, ਇਹ ਪਤਾ ਨਹੀਂ ਕਿਹਨੂੰ ਮਾਰਨਗੇ। ਸਾਰੀਆਂ ਗਲੀਆਂ ਬੰਦ ਕਰਤੀਆਂ ਇਹਨਾਂ ਨੇ। ਆ ਜੁੜੇ, ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ ਯਾਰ, ਇਹ ਲੋਕਾਂ ਦੇ ਸਾਰੇ ਕੰਨ ਕੰਨਾਂ ਤੱਕ ਸਰਕਾਰ ਦੇ ਗੱਲ ਜਾਣੀ ਚਾਹੀਦੀ ਹੈ ਵੀ ਇਹ ਕਿੱਡੀ ਮਾੜੀ ਗੱਲ, ਵੱਡੇ ਵੱਡੇ ਢੱਠੇ ਆ। ਚਲੋ ਬਿਰਧ ਜਿਹੜੇ ਥੋੜੇ ਜਿਹੇ ਹੁੰਦੇ ਆ ਨਾ, ਬਿਰਧ ਪਸ਼ੂ ਹੁੰਦੇ ਆ, ਉਹ ਮਾਰਦੇ ਨਹੀਂ ਕਿਸੇ ਨੂੰ, ਉਹ ਚੁੱਪ ਕਰਕੇ ਤੁਰੇ ਜਾਂਦੇ ਆ। ਇੱਥੇ ਤਾਂ ਬਹੁਤ ਵੱਡੇ ਵੱਡੇ ਤੁਰੇ ਫਿਰਦੇ ਆ ਜਮਦੂਤ, ਇਹ ਸੜਕਾਂ ਦੇ ਜਮਦੂਤ ਆ ਇਹ। ਹੁਣ ਇੱਧਰ ਵੜ ਗਏ ਉਹ। ਇਹ ਮਾੜੀ ਗੱਲ ਆ ਕਿ ਚੰਗੀ ਗੱਲ ਆ ਯਾਰ? ਢੱਠੇ ਆਏ ਛੱਡਿਆ ਇਹ ਲੋਕਾਂ ਨੇ, ਇਹ ਮਾੜੀ ਗੱਲ ਆ ਕਿ ਚੰਗੀ ਗੱਲ ਆ?
ਮਾੜੀ ਗੱਲ ਹੈ ਜੀ,
ਹੈਂ, ਜਦੋਂ ਸਰਕਾਰ ਗਊ ਟੈਕਸ ਲੈਂਦੀ ਹੈ, ਠੀਕ ਆ, ਆਪਣੇ ਤੋਂ, ਤੇ ਫਿਰ ਯਾਰ
ਸਹੀ ਗੱਲ ਹੈ ਜੀ। ਬੁੜੀਆਂ ਬੜੀਆਂ ਦੇ ਬਹੁਤ ਹੁੰਦੇ ਆ, ਇੱਕ ਦੂਜੇ ਦੇ ਵਿੱਚ ਵੱਜਦੇ, ਸੜਕ ਤੇ ਤੁਰੇ ਆਉਂਦੇ, ਬੁੜੀਆਂ ਵਿਚਾਰੀਆਂ ਕਿੱਥੇ ਜਾਣ।
ਹਾਂ ਹਾਂ ਬਿਲਕੁਲ ਬਿਲਕੁਲ। ਇੱਕ ਜ਼ਿਲ੍ਹੇ ਦੇ ਵਿੱਚ ਦੋ ਗਊਸ਼ਾਲਾ ਬਣਾ ਦੇਣ, ਇਹਨਾਂ ਨੂੰ ਰੱਖਣ। ਜਿਹੜੇ ਲੋਕ ਆਪਣੇ ਪੰਜਾਬੀ ਦਾਨ ਕਰਨ ਵਾਲੇ ਬਹੁਤ ਹੈ, ਠੀਕ ਆ, ਉਹ ਦਾਨ ਕਰਕੇ ਉਹ ਗਊਸ਼ਾਲਾ ਨੂੰ ਦਾਨ ਕਰ ਦਿਆ ਕਰਨਗੇ। ਸਰਕਾਰ ਆਪੇ, ਸਰਕਾਰ ਨੂੰ ਕੁਛ ਨਹੀਂ ਕਰਨ ਦੀ ਲੋੜ, ਸਰਕਾਰ ਕੇਰਾਂ ਚੁੱਪ ਕਰਕੇ ਗਊਸ਼ਾਲਾ ਬਣਾ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਦੋ।
ਇੱਥੇ ਦੋ ਇੱਥੇ ਦੋ ਬਣੀਆਂ ਜੀ ਆਪਣੇ ਜੈਤੋ।
ਹਾਂ, ਆਪਣਾ ਸੁਝਾਅ ਇਹ, ਆਪਾਂ ਨੂੰ ਆਪਣਾ ਫਰਜ਼ ਬਣਦਾ ਇਹ ਸੁਝਾਅ ਦੇਣ ਦਾ ਵੀ ਅਸੀਂ ਕਿਸੇ ਨੂੰ ਮਾੜਾ ਨਹੀਂ ਆਂਦੇ, ਹਨਾ, ਵੀ ਸਰਕਾਰ ਇੱਕ ਦੋ ਗਊਸ਼ਾਲਾ ਬਣਾ ਦੇਣ ਇੱਕ ਜ਼ਿਲ੍ਹੇ ਦੇ ਵਿੱਚ, ਇੱਕ ਹੀ ਬਹੁਤ ਹੈ ਇੱਕ ਜ਼ਿਲ੍ਹੇ 'ਚ ਵੱਡੀ ਵੱਡੀ ਗਊਸ਼ਾਲਾ ਸਾਰੇ ਜ਼ਿਲ੍ਹਿਆਂ 'ਚ ਬਣਾ ਦੇਣ, ਕਿੱਡੀ ਗੱਲ ਹੈ ਯਾਰ।
ਬਣਾਉਣੀ ਚਾਹੀਦੀ ਆ ਹੁਣ,
ਐਡੇ ਐਡੇ ਰੋਡ ਬਣਾਈ ਜਾਂਦੇ ਆ ਤਾਂ ਹੈ ਉਹ ਭਾਰਤਮਾਲਾ ਇੰਨੇ ਇੰਨੇ ਰੋਡ ਬਣਾਈ ਜਾਂਦੇ ਆ, ਐਡਾ ਕੁਛ ਕਰੀ ਜਾਂਦੇ, ਤੇ ਆਹ ਕਿੱਡੀ ਕੁ ਕੰਮ ਹੈ ਵੀ ਜਿਹੜਾ ਗਊਸ਼ਾਲਾ ਨਹੀਂ ਬਣਦੀਆਂ ਇਹਨਾਂ ਤੋਂ।
ਬਣਾਉਣਾ ਚਾਹੀਦਾ ਗਊਸ਼ਾਲਾ ਹੁਣ।
ਆਹ
ਰੋਡ ਜਾਗਦਾ ਇੱਥੇ, ਰੋਡ ਤੇ ਬਹੁਤ ਕੁਝ ਹੋ ਸਕਦਾ ਜੀ।
ਇਹ ਨਿੱਤ ਆਉਂਦੇ ਆ ਇੱਥੇ ਆ ਆ ਢੱਠੇ ਇਹ ਕਿ ਅੱਜ ਆਏ ਆ?
ਬਾਇਓ ਬਾਇਓ।
ਅੱਜ ਆਏ ਆ ਕਿ ਨਿੱਤ ਆਉਂਦੇ ਆ ਇਹ?
ਨੇ ਨੇਤੀ ਆਉਂਦੇ ਆ ਗਲੀ ਚ ਤਾਂ ਨੇਤੀ ਦੇਖ ਲਓ।
ਇਹ ਢੱਠੇ ਇੱਧਰ ਨਿੱਤ ਆਉਂਦੇ ਆ ਰੋਜ਼ਾਨਾ ਇੰਨੇ?
ਡੇਲੀ ਹੁੰਦੇ, ਡੇਲੀ ਹੁੰਦੇ।
ਬਹੁਤ ਮਾੜੀ ਗੱਲ ਹੈ ਯਾਰ, ਦੱਸੋ ਕੀ ਹੈ। ਤੂੰ ਹੁਣ ਉੱਥੇ ਨੁਕਸਾਨ ਕਰਕੇ ਆਏ। ਮੈਂ ਲਾਈਵ, ਸੌਰੀ, ਮੈਂ ਲਾਈਵ ਥੋੜਾ ਜਿਹਾ ਮਗਰੋਂ ਹੋਇਆ,
ਗੱਡੀਆਂ ਗੁੱਡੀਆਂ ਸਾਰੀਆਂ ਲੱਗ ਗਈਆਂ।
ਉਹ ਬੰਦੇ ਵੇਖੇ
ਜਿਹੜਾ ਇਹਨਾਂ ਨੇ ਬਹੁਤ ਕੁਝ ਕਰਤਾ ਸੀ ਉਦੋਂ ਪਹਿਲਾਂ ਵੱਡੇ ਵੱਡੇ।
ਗਲੀਆਂ 'ਚ ਦਸ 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 ਪੰਦਰਾਂ ਪੰਦਰਾਂ ਤੁਰੇ ਫਿਰਦੇ, ਉਹ ਜੋ ਬੁੜੀਆਂ ਵਿਚਾਰੀਆਂ ਟੱਕਰਾਂ ਮਾਰਦੇ ਨਿੱਕੇ ਨਿੱਕੇ ਜਵਾਕਾਂ ਦੇ, ਸਕੂਲ ਵਾਲਿਆਂ ਦੇ ਉਹ ਮਗਰ ਪੈ ਜਾਂਦੇ ਆ।
ਉਹ ਜੀ ਉੱਥੇ ਮੈਂ ਵੇਖਿਆ, ਉੱਥੇ ਬੁੜੀਆਂ ਅੱਧਾ ਘੰਟਾ ਵਿਚਾਰੀਆਂ ਖੜੀਆਂ ਰਹੀਆਂ, ਮੂਹਰੋਂ ਗਲੀ ਰੋਕ ਲਈ ਇਹਨਾਂ ਨੇ ਯਾਰ, ਹੈਂ, ਤੇ ਉਹ ਵਿਚਾਰੀਆਂ ਗਾਂਹ ਨਹੀਂ ਜਾ ਸਕਦੀਆਂ ਸੀ।
ਬੱਚੇ ਕੀ ਕਰਨੇ
ਉਹ ਬੰਦਿਆਂ ਦੇ ਉੱਤੇ ਚੜ ਗਏ ਸੀ, ਹੁਣ ਬਚ ਗਏ।
ਦੋ ਤਿੰਨ ਸਕੂਟਰੀਆਂ ਡੇਗਦੀਆਂ, ਉਹ ਬੰਦਿਆਂ ਦੇ ਚੜ ਜਾਂਦੇ ਆ ਉਹਨੇ
ਹੁਣ ਉਹ ਬੰਦਿਆਂ ਦੇ ਚੜ ਗਏ ਸੀ, ਹੁਣ ਬਚ ਗਏ ਉਹ।
ਉਹਨਾਂ ਤੇ।
ਆ? ਗਊਸ਼ਾਲਾ ਤੋਂ ਸਿਰਫ ਦੁੱਧ ਵਾਲੇ ਵਾਸਤੇ ਰੱਖੀ ਆ, ਜਿਹੜੀ ਦੁੱਧ ਦਿੰਦਾ ਪਸ਼ੂ ਨੂੰ ਰੱਖਦੇ ਆ ਜਿਹੜੇ ਕੋਈ।
ਹੁਣ ਇੱਧਰ ਜਾ ਵੜੇ, ਵੇਖ ਲਓ।
ਇੱਧਰ ਜਾ ਵੜੇ। ਹੂੰ, ਇੱਧਰ ਜਾ ਵੜੇ ਹੁਣ।
ਗੋਰਾ ਮੱਤਾਂ ਦਾ ਸਿੰਗ ਨਾ ਮਰਵਾ ਲੀਆਂ ਦਾ, ਸਾਨੂੰ ਤੇਰੀ ਲੋੜ ਆ। ਉਹ ਮੈਂ ਤਾਂ ਮਸਾਂ ਬਚਿਆ, ਪਹਿਲਾਂ ਬਾਅਦ ਚ ਲਾਈਵ ਹੋਇਆ ਮੈਂ ਤਾਂ, ਫਿਰ ਮੇਰੇ ਮੋਟਰਸਾਈਕਲ ਤੇ ਢੇਗ ਦੇਣਾ ਸੀ ਮੈਨੂੰ ਤਾਂ, ਉਹ ਮਾਰ ਦੇਣੇ, ਤਾਂ ਹੀ ਮੈਂ ਲਾਈਵ ਹੋਇਆ। ਮੈਂ ਕਿਹਾ ਯਾਰ ਇਹ ਮਾੜੀ ਗੱਲ ਹੈ, ਇਹ ਇਹ ਚੀਜ਼ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ। ਇਹ ਭਾਰਤ ਸਰਕਾਰ ਜਦੋਂ ਟੈਕਸ ਲੈਂਦੀ ਹੈ ਆਪਣੇ ਤੋਂ, ਠੀਕ ਹੈ, ਗਊ ਦਾ ਟੈਕਸ ਲੈਂਦੀ ਹੈ, ਫਿਰ ਉਹਨਾਂ ਦਾ ਹੱਕ ਬਣਦਾ ਵੀ ਇਹਨਾਂ ਨੂੰ ਸਾਂਭੋ, ਜਾਂ ਫਿਰ ਟੈਕਸ ਕਾਹਦਾ ਲੈਂਦੇ? ਫਿਰ ਬੰਦ ਕਰੋ ਟੈਕਸ, ਅਸੀਂ ਆਪੇ ਸਾਡੇ ਲੋਕ ਗਊਆਂ ਗਊਸ਼ਾਲਾਵਾਂ ਬਣਾਉਣਗੇ। ਕਿਉਂ ਬਾਈ?
ਸਹੀ ਗੱਲ ਹੈ,
ਜੇ ਟੈਕਸ ਨਾ ਲੈਣ ਤੇ ਆਪੇ ਦਾਨੀ ਬਥੇਰੇ ਬੈਠੇ ਆ, ਵੱਡੀਆਂ ਵੱਡੀਆਂ ਬਣਾ ਦੇਣਗੇ ਗਊਸ਼ਾਲਾ।
ਸਹੀ ਗੱਲ ਹੈ ਜੀ।
ਉੱਥੇ ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਟਰੈਕਟਰ ਦੇਈ ਜਾਂਦੇ ਆ ਹੈਂ ਆਪਣੇ ਪੰਜਾਬੀ ਲੋਕ, ਤੇ ਕਿੱਡੀ ਕੁ ਗੱਲ ਆ ਇਹ?
ਹਾਂਜੀ ਹਾਂ, ਇਹਦਾ ਦੇਖਣਾ ਚਾਹੀਦਾ ਜੀ ਸਰਕਾਰ।
ਆ ਗਊਸ਼ਾਲਾ ਬਣਾਉਣੀਆਂ ਦਾ ਕੁਝ ਵੀ ਨਹੀਂ ਗੱਲ। ਸਾਥੋਂ ਟੈਕਸ ਨਾ ਲਓ, ਖਬਰਦਾਰ ਜੇ ਟੈਕਸ ਲਿਆ ਸਾਥੋਂ। ਟੈਕਸ ਬੰਦ ਕਰੋ ਜਾਂ ਗਊਆਂ ਦਾ ਇਹ ਬਣਾਓ ਤੁਸੀਂ, ਗਊਆਂ ਗਊਸ਼ਾਲਾ ਬਣਾਓ। ਇਹ ਬਹੁਤ ਮਾੜੀ ਗੱਲ ਹੈ ਇਹ। ਰੋਜ਼ਾਨਾ ਇੱਥੇ ਆਥਣੇ ਜਲੂਸ ਨਿਕਲਦਾ ਆ ਸ਼ਾਮ ਨੂੰ, ਰੋਜ਼ਾਨਾ ਇਸ ਵੇਲੇ ਢੱਠੇ ਆ ਜਾਂਦੇ ਇੱਥੇ। ਐਡਾ ਬੇਕਾਰ ਕੰਮ ਯਾਰ। ਚਲੋ ਮੇਰੀ ਭਾਈ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਯਾਰ ਕੋਈ ਹੱਲ ਹੁੱਲ ਕਰੋ ਇਹਨਾਂ ਦਾ, ਵੀ ਰੋਜ਼ਾਨਾ ਇਹ ਹਰੇਕ ਸ਼ਹਿਰ ਦੇ ਵਿੱਚ ਆਹੀ ਕੁਛ ਹੁੰਦਾ। ਕਦੇ ਪਤਾ ਨਹੀਂ ਆਥਣ ਤੱਕ ਕਿੰਨੀਆਂ ਗੱਡੀਆਂ ਕੀ ਕੁਛ ਇੱਥੇ ਡਿੱਗਦਾ ਹੈ, ਹੈਂ ਕੋਈ ਬੰਦੇ ਵਿਚਾਰੇ ਮਰਦੇ ਆ, ਚੱਕ ਚੱਕ ਮਾਰਦੇ ਆ ਬੰਦਿਆਂ ਨੂੰ ਚਲਾ ਚਲਾ ਯਾਰ। ਇਹ ਬੰਦ ਕਿਵੇਂ ਹੋ ਗਿਆ? ਬੰਦ ਕਰ
ਲਾਈਵ, ਹਾਂ, ਲਾਈਵ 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 ਥੱਲੇ ਆ ਗਏ ਪੜੋਸੀ ਐਂਡ
ਇੱਥੋਂ ਨਹੀਂ ਆਉਣਾ।
ਆ ਆਂਦੇ ਨਹੀਂ ਉਹਤੇ ਪੁੱਛਣ ਆਪਸ਼ਨ।
ਹੂੰ।
ਹਾਂ, ਕਰੇ ਬੰਦ।